ਜੀ ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਹੈ।
ਚਲੋ ਬਾਈ, ਵੇਖੋ, ਮਨ ਨਾ ਹੌਲਾ ਕਰੋ। ਕੈਮਰੇ ਮੂਹਰੇ ਤੁਸੀਂ ਜੋ ਵੀ ਤੁਹਾਡੇ ਨਾਲ ਟ੍ਰੈਜਡੀ ਹੋਈ ਹੈ, ਤੁਹਾਡੇ ਨਾਲ ਕੀ ਹੋਇਆ ਹੈ, ਸਾਰਾ ਕੁਝ ਦੱਸਣਾ ਪੈਣਾ ਆਪਾਂ ਨੂੰ ਸੋਸ਼ਲ ਮੀਡੀਆ ਤੇ ਨਾ। ਸਹੀ ਸਾਰਾ ਸਾਰਾ ਸੱਚ ਜੋ ਵੀ ਹੈ ਕਲੀਅਰ ਕਰ ਦਿਓ ਇੱਕ ਵਾਰੀ।
ਬਸ ਮੈਂ ਤਾਂ ਇਹੀ ਕਹਿਣੀ ਆ ਵੀ ਜਿੱਥੇ ਵੀ ਕਿਤੇ ਉਹ ਸੁਣਦੇ ਨੇ ਨਾ, ਬਸ ਜੇ ਮੈਂ ਮਰੂੰਗੀ ਤਾਂ ਮੈਂ ਉਹਨਾਂ ਦਾ ਨਾਮ ਹੀ ਲੈਣਾ ਕਿ ਉਹਨਾਂ ਕਰਕੇ ਮੇਰੀ ਜ਼ਿੰਦਗੀ ਬਰਬਾਦ ਹੋਈ ਆ। ਮੇਰਾ ਜੱਗ ਤੇ ਜਿਉਣ ਨੂੰ ਜੀ ਨਹੀਂ ਕਰਦਾ ਕਿਉਂਕਿ ਮੇਰੀ ਬੇਇੱਜ਼ਤੀ ਹੋਈ ਆ।
ਬਾਈ, ਹੋਇਆ ਹੋਇਆ ਕੀ ਹੈ? ਤੁਹਾਡੀ ਬੇਇੱਜ਼ਤੀ ਕਿਉਂ ਹੋਈ ਹੈ? ਤੁਹਾਡੀ ਇੱਜ਼ਤ ਤੇ ਖਿਲਵਾੜ ਕੀਤਾ, ਤੁਹਾਡੀ ਕੋਈ ਇੱਜ਼ਤ ਨੂੰ ਹੱਥ ਪਾਇਆ ਹੈ ਜਾਂ ਤੁਹਾਡੇ ਨਾਲ ਕੋਈ ਇਹੋ ਜਿਹਾ ਗਲਤ ਕੀਤਾ? ਤੁਸੀਂ ਦੱਸੋ ਨਾ ਕੈਮਰੇ ਮੂਹਰੇ ਕੀ ਗੱਲ ਹੋਈ ਹੈ।
ਇੱਜ਼ਤ ਨੂੰ ਹੱਥ ਪਾਇਆ ਤਾਂ ਹਜੇ ਬਹੁਤ ਛੋਟੀ ਗੱਲ ਹੁੰਦੀ ਹੈ, ਪਰ ਜਿਹੜੀ ਇਹ ਹੋ ਗਿਆ ਨਾ ਮੇਰੇ ਨਾਲ, ਇਹ ਤਾਂ ਬਹੁਤ ਵੱਡੀ ਗੱਲ ਹੋ ਗਈ ਜੀ। ਲੋਕ ਇੱਜ਼ਤ ਨੂੰ ਕਹਿੰਦੇ ਆ।
ਬਾਈ ਜੀ, ਪਤਾ ਕੀ ਹੈ, ਆਪਾਂ ਕੈਮਰੇ ਮੂਹਰੇ ਆਡੀਅੰਸ ਨੂੰ ਦੱਸਣਾ ਕੀ ਗੱਲ ਕੀ ਹੋਈ ਹੈ ਤੁਹਾਡੇ ਨਾਲ, ਕਲੀਅਰ ਕਰੋ ਗੱਲ।
ਮੇਰੇ ਨਾਲ ਜੀ 3 ਸਾਲ ਤੋਂ ਪਹਿਲਾਂ ਮੇਰਾ ਰਿਸ਼ਤਾ ਹੋਇਆ ਸੀ ਜੀ ਫੌਜੀ ਨਾਲ।
ਹੂੰ ਹੂੰ ਹੂੰ
ਹਾਂਜੀ, ਤੇ ਉਹਨਾਂ ਨੇ ਉਦੋਂ ਬਾਅਦ ਨਾ 3 ਸਾਲਾਂ ਤੋਂ ਬਾਅਦ ਸਿਰਫ 2 ਦਿਨ ਰਹਿੰਦੇ ਸੀ ਮੇਰੇ ਵਿਆਹ ਦੇ ਵਿੱਚ, 2 ਦਿਨ ਪਹਿਲਾਂ ਜਵਾਬ ਦਿੱਤਾ ਉਹਨਾਂ ਨੇ।
ਹੂੰ ਓਕੇ।
ਜਦੋਂ ਸਾਰਾ ਕੁਝ ਅਸੀਂ ਕਰ ਲਿਆ, ਅਸੀਂ ਰਿਸ਼ਤੇਦਾਰੀਆਂ ਦੇ ਵਿੱਚ ਕਾਰਡ ਵੀ ਵੰਡ ਤੇ, ਸਾਰਾ ਕੁਝ ਕਰਤਾ ਜੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਜਵਾਬ ਦਿੱਤਾ ਗਾ, ਕਿਉਂਕਿ ਉਹ ਦਾਜ ਦੀ ਮੰਗ ਕਰਦੇ ਸੀਗੇ।
ਹੂੰ ਹੂੰ ਦਾਜ ਦੇ ਵਿੱਚ ਕੀ ਮੰਗਿਆ ਬਈ ਉਹਨਾਂ ਨੇ ਤੁਹਾਡੇ ਤੋਂ? ਕੀ ਮੰਗ ਕਰ ਰਹੇ ਸੀ ਉਹ?
ਦਾਜ ਦੇ ਵਿੱਚ ਉਹਨਾਂ ਨੇ ਗੱਡੀ ਮੰਗੀ ਹੈ ਜੀ, ਉਹ ਵੀ ਬਹੁਤ ਜ਼ਿਆਦਾ ਮਹਿੰਗੀ।
ਅੱਛਾ। ਕਿੰਨੇ ਕੁ ਵਾਲੀ ਗੱਡੀ ਮੰਗ ਰਹੇ ਆ ਉਹ?
ਉਹ 10 ਲੱਖ ਵਾਲੀ ਮੰਗਦੇ ਜੀ।
10 ਲੱਖ ਵਾਲੀ ਗੱਡੀ ਮੰਗ ਰਿਹਾ ਬਾਈ ਜੀ। ਜਿਹਨੂੰ ਇਹ ਮੰਗੀ ਸੀ, ਉਹ ਮੁੰਡਾ ਫੌਜ ਦੇ ਵਿੱਚ ਸੀ। ਫੌਜੀ ਨੇ ਮਤਲਬ ਇਹਨਾਂ ਤੋਂ ਗੱਡੀ ਦੀ ਮੰਗ ਕੀਤੀ ਇੱਕ ਮਹਿੰਗੀ ਗੱਡੀ ਦੀ, ਇਹ ਗੱਡੀ ਨਹੀਂ ਦੇ ਸਕੇ। ਗੱਡੀ ਨਾ ਦੇਣ ਤੇ ਮਤਲਬ ਮੁੰਡੇ ਨੇ ਇਹਨਾਂ ਨੂੰ ਬਲੌਕ ਲਿਸਟ 'ਚ ਪਾਤਾ। ਬਲੌਕ ਲਿਸਟ ਦੇ ਵਿੱਚ ਪਾਉਣ ਤੋਂ ਬਾਅਦ ਇਹਨਾਂ ਦੇ ਜਿਹੜੇ ਮਾਂ ਪਿਓ, ਜਿੰਨਾ ਭੈਣ ਭਰਾ ਦੇ ਨੰਬਰ ਸੀ, ਉਹਨਾਂ ਨੂੰ ਬਲੌਕ ਲਿਸਟ 'ਚ ਪਾਇਆ ਗਿਆ। 2 ਦਿਨ ਰਹਿ ਗਏ ਵਿਆਹ ਦੇ ਵਿੱਚ ਤੇ ਮੁੰਡਾ ਫੋਨ ਨਹੀਂ ਚੱਕ ਰਿਹਾ, ਮੁੰਡਾ ਮੂਹਰੋਂ ਫੋਨ ਕੱਟ ਰਿਹਾ ਹੈ। ਮਤਲਬ ਮੁੰਡੇ ਦੀ ਮੰਗ ਹੈ ਵੀ ਮੈਨੂੰ 10 ਲੱਖ ਦੀ ਘੱਟੋ ਘੱਟ ਗੱਡੀ ਹੋਣੀ ਚਾਹੀਦੀ ਹੈ। ਉਹੀ ਮੁੰਡਾ ਜਿਹੜਾ ਕਿਸੇ ਦਿਨ ਪੈਰਾਂ 'ਤੇ ਸੈੱਟ ਨਹੀਂ ਸੀਗਾ, ਆਪਣੇ ਪੈਰਾਂ 'ਤੇ ਸਟੈਂਡ ਨਹੀਂ ਸੀ, ਸੈੱਟ ਨਹੀਂ ਸੀਗਾ ਆਪਣੀ ਲਾਈਫ ਦੇ ਵਿੱਚ, ਤੇ ਉਹ ਇਹਨਾਂ ਨੂੰ ਕਹਿੰਦਾ ਹੁੰਦਾ ਸੀ ਜੀ ਕੋਈ ਗੱਲ ਨਹੀਂ ਜੀ, ਮੈਨੂੰ ਦਾਜ ਦੀ ਲੋੜ ਨਹੀਂ, ਮੈਨੂੰ ਕੁੜੀ ਚਾਹੀਦੀ ਹੈ, ਸਿਆਣੀ ਚਾਹੀਦੀ ਹੈ। ਇਸ ਦੀ ਨਾਲ ਗੱਲ ਬਈ। ਤੇ ਅੱਜ ਬੰਦਾ ਬਾਈ ਜੀ ਉਹ 2-3 ਸਾਲ ਹੋਏ ਆ ਫੌਜ 'ਚ ਭਰਤੀ ਹੋਏ ਨੂੰ, ਤਾਂ ਅੱਜ ਇਹਨਾਂ ਤੋਂ ਲੱਖਾਂ ਰੁਪਈਆਂ ਦੀ ਮੰਗ ਕਰ ਰਿਹਾ।
ਹਾਂਜੀ,
ਤੇ ਇਹ ਜਿਹੜੀ ਵੀਡੀਓ ਹੈ, ਪੂਰੀ ਵੀਡੀਓ ਨਾਲ ਤੁਸੀਂ ਜੁੜੇ ਰਹੋ, ਤੁਹਾਨੂੰ ਪੂਰੀ ਵੀਡੀਓ ਦਾ ਅਸੀਂ ਸੱਚ ਦੱਸਾਂਗੇ ਜੀ। ਤੋ ਤੁਸੀਂ ਕੁੜੀ ਦੇਖ ਰਹੇ ਹੋ ਜੀ, ਤੇ ਕੁੜੀ ਨਾਲ ਕੀ ਟ੍ਰੈਜਡੀ ਹੋਈ ਹੈ, ਕੀ ਹਾਦਸਾ ਹੋਇਆ ਹੈ, ਮਤਲਬ ਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਬਹੁਤ ਦੁਖਦਾਈ ਘਟਨਾ ਹੈ। ਕੁੜੀ ਦਾ 2 ਦਿਨ ਰਹਿੰਦੀ ਹੈ ਜੀ ਤੇ ਕੁੜੀ ਦਾ ਮਤਲਬ ਵਿਆਹ ਹੋਣ ਵਾਲਾ ਹੈ। ਤੇ ਜਿਹੜਾ ਇਹਦਾ ਘਰ ਵਾਲਾ ਜੀ, ਉਹ ਫੌਜ ਦੇ ਵਿੱਚ ਸੀਗਾ, ਜਿਹਨੂੰ ਆਪਾਂ ਫੌਜੀ ਕਹਿ ਸਕਦੇ ਹਾਂ। ਮਤਲਬ ਉਹਨੇ ਕੁੜੀ ਨੂੰ ਮੌਕੇ ਤੇ ਆ ਕੇ, ਕਿੰਨੇ ਦਿਨ ਰਹਿ ਗਏ ਸੀ ਵੀਰੇ ਤੁਹਾਡੇ ਵਿਆਹ ਦੇ ਵਿੱਚ ਅੱਜ?
2 ਦਿਨ ਰਹਿ ਗਏ ਸੀ ਜੀ।
2 ਦਿਨ ਰਹਿ ਗਏ ਸੀਗੇ।
ਹਾਂਜੀ।
ਮਤਲਬ ਇਹਨਾਂ ਦੇ ਬਾਈ ਜੀ ਪੂਰਾ ਖੁਸ਼ੀਆਂ ਦਾ ਮਾਹੌਲ ਸੀ। ਇਹਨਾਂ ਦੇ ਰਿਸ਼ਤੇਦਾਰ, ਮਾਮੇ, ਫੁੱਫੜ, ਚਾਚੇ, ਤਾਏ ਕਹਿ ਸਕਦੇ ਹਾਂ ਵੀ ਜਿੰਨਾ ਵੀ ਇਹਨਾਂ ਦੇ ਰਿਸ਼ਤੇਦਾਰ ਸੀ, ਸਾਕ ਸੰਬੰਧੀ ਸੀ, ਪਹੁੰਚੇ ਹੋਏ ਸੀ ਬਾਈ।
ਹਾਂਜੀ, ਸਾਰੇ ਅਸੀਂ ਕਾਰਡ ਵੀ ਦੇ ਰੱਖੇ ਸੀ ਜੀ ਹਾਂਜੀ, ਰਿਸ਼ਤੇਦਾਰੀਆਂ 'ਚ ਸਾਰੇ ਜਾ ਆਏ ਸੀਗੇ।
ਕਾਰਡ ਦੇ ਰੱਖੇ ਸੀ। ਠੀਕ ਹੈ ਜੀ,
ਤੇ ਜਿਹੜਾ ਵੀ ਸਮਾਨ ਵਿਆਹ ਦਾ ਚਾਹੀਦਾ ਸੀ, ਅਸੀਂ ਉਹ ਵੀ ਬੁੱਕ ਕਰੀ ਬੈਠੇ ਸੀ ਜੀ।
ਠੀਕ ਹੈ। ਇੱਥੋਂ ਤੱਕ ਕਿ ਮਤਲਬ ਬਾਈ ਜੀ ਕੜਾਹੀ ਵਾਂਗੂ ਕੜਾਹੀ ਵੀ ਚੜ੍ਹੀ ਹੋਈ ਸੀ, ਕਿਉਂਕਿ ਕੜਾਹੀ ਬਾਈ ਪਿੰਡਾਂ ਦੇ ਵਿੱਚ 2, 3, 4 ਦਿਨ ਪਹਿਲਾਂ ਚੜ੍ਹ ਜਾਂਦੀ ਹੈ।
ਤੇ ਕੀ ਗੱਲ ਹੁੰਦੀ ਹੈ ਬਾਈ, ਕੀ ਹਾਦਸਾ ਹੋਇਆ, ਕੀ ਤੁਹਾਡੇ ਨਾਲ ਘਟਨਾ ਹੋਈ? ਆਪਾਂ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ, ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਤੇ ਉਹਨਾਂ ਭੈਣਾਂ ਨੂੰ ਦੱਸਣਾ ਚਾਹੁੰਦੇ ਹਾਂ ਜਿਹੜੀਆਂ ਮਤਲਬ ਮੁੰਡਿਆਂ ਨਾਲ 2-2 3-3 ਸਾਲ ਪਹਿਲਾਂ ਗੱਲਾਂ ਬਾਤਾਂ ਕਰਦੀਆਂ ਜਾਂ ਆਪਣੇ ਪਰਿਵਾਰ ਤੋਂ ਉੱਤੋਂ ਦੀ ਹੋ ਕੇ ਮੁੰਡਿਆਂ ਨਾਲ ਆਪਣੀ ਜ਼ਿੰਦਗੀ ਵਸਾਉਣ ਲਈ ਸੁਪਨੇ ਸਿਰਜਦੀਆਂ। ਕੀ ਗੱਲ ਹੋਈ ਹੈ, ਗੱਲ ਕਲੀਅਰ ਕਰਨੀ ਹੈ ਆਪਾਂ।
ਹਾਂਜੀ, ਮੈਂ ਬਸ 3 ਸਾਲ ਹੋ ਗਏ ਸੀ ਸਾਡੇ ਮਤਲਬ ਕਿ ਮੰਗਣੀ ਹੋਈ ਨੂੰ ਜੀ, ਸ਼ਗਨ ਪੈ ਗਿਆ ਸੀ ਜੀ।
ਹੂੰ। 3 ਸਾਲ?
ਹਾਂਜੀ, 3 ਸਾਲ ਜੀ। ਤੇ 3 ਸਾਲ ਜੀ ਸਾਡੀ ਗੱਲਬਾਤ ਚੱਲਦੀ ਰਹੀ ਜੀ।
ਹੂੰ।
ਉਹ ਕਹਿੰਦੇ ਵੀ ਹਜੇ ਮੈਰਿਜ ਨਹੀਂ ਕਰਵਾਉਂਦਾ ਮੈਂ, ਵੀ ਹੁਣੇ ਉਹਨਾਂ ਨਵੇਂ ਨਵੇਂ ਭਰਤੀ ਹੋਈ ਸੀਗੀ ਫੌਜ ਦੇ ਵਿੱਚ, ਤਾਂ ਕਰਕੇ ਕਹਿੰਦੇ ਵੀ ਹਜੇ ਕੋਈ ਗੱਲ ਨਹੀਂ, ਵੀ ਆਪਾਂ ਰੁਕ ਜਾਓ, ਹਜੇ ਘਰ-ਬਾਰ ਵੀ ਬਣਾਉਣਾ ਗਾ, ਵੀ ਚਲੋ ਉਦੋਂ ਨੂੰ ਪੈਸਾ ਪੂਸਾ ਆ ਜਾਊਗਾ, ਵੀ ਆਪਾਂ ਘਰ-ਬਾਰ ਬਣਾ ਲਾਂਗੇ।
ਜੀ। ਹੂੰ। ਹੂੰ। ਜੀ। ਠੀਕ ਹੈ ਜੀ।
ਬਸ ਐਂ ਚੱਲਦੇ ਚੱਲਦੇ ਜੀ ਬਸ ਹੌਲੀ ਹੌਲੀ ਮੇਰੇ ਤੇ ਸ਼ੱਕ ਕਰਨ ਲੱਗ ਗਏ ਜੀ ਉਹ।
ਹੂੰ।
ਮੇਰਾ ਫੋਨ ਥੋੜਾ ਬਹੁਤਾ ਬਿਜੀ ਆ ਜਾਂਦਾ ਤਾਂ ਬਸ ਉਹਨਾਂ ਨੇ ਮੇਰੇ ਤੇ ਸ਼ੱਕ ਕਰਨਾ ਜੀ ਬਸ।
ਹੂੰ। ਅੱਛਾ, ਮਤਲਬ ਹੁਣ ਉਹ ਤੁਹਾਨੂੰ ਜਵਾਬ ਦੇ ਚੁੱਕੇ ਹੈ?
ਹਾਂਜੀ, ਬਸ ਜਵਾਬ ਹੀ ਹੈ ਜੀ, ਜਦੋਂ ਵਿਆਹ ਤੋਂ 2 ਦਿਨ ਪਹਿਲਾਂ ਰਹਿ ਗਏ ਸੀਗੇ ਤੇ ਮੁੜ ਕੇ ਜਵਾਬ ਦੇ ਦਿੱਤਾ।
ਕੀ ਕੀ ਹੋਇਆ ਉਹਨਾਂ ਨੇ ਤੁਹਾਨੂੰ ਸੁਣਨ ਦੇ ਵਿੱਚ ਆਇਆ, ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਤੁਸੀਂ ਦੱਸਿਆ ਵੀ ਤੁਹਾਨੂੰ ਬਲੌਕ ਮਾਰ ਗਿਆ ਉਹ, ਤੁਹਾਡੀ ਜਿਹੜੀ ਮੰਮੀ ਦਾ ਸੀ ਫੋਨ ਸੀਗਾ ਉਹਨੂੰ ਵੀ, ਉਹ ਵੀ ਬਲੌਕ ਲਿਸਟ 'ਚ ਪਾਤਾ, ਭਰਾ ਦਾ ਵੀ।
ਹਾਂਜੀ, ਸਾਰਿਆਂ ਦੇ ਨੰਬਰ ਬਲੌਕ 'ਚ ਪਾਏ ਹੋਏ ਨੇ ਜੀ। ਅਸੀਂ ਲਾ ਲਾ ਕੇ ਦੇਖਦੇ ਹਾਂ, ਜਿਹੜਾ ਵੀ ਅਸੀਂ ਨਵਾਂ ਨੰਬਰ ਲਾਉਂਦੇ ਹਾਂ ਜੀ, ਉਹ ਵੀ ਨੰਬਰ ਉਹ ਚੱਕਦੇ ਨਹੀਂ ਹੈਗੇ। ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਤਾਂ ਉਹ ਬਲੌਕ 'ਚ ਪਾ ਦਿੰਦੇ ਨੇ ਜੀ।
ਅੱਛਾ। ਅੱਛਾ, ਬਲੌਕ ਲਿਸਟ ਨੰਬਰ ਪਾਇਆ ਤੁਹਾਡਾ।
ਹਾਂਜੀ।
ਹੁਣ ਬਈ ਤੁਹਾਡੇ ਰਿਸ਼ਤੇ ਹੋਰ ਤੁਸੀਂ ਫੋਨ ਤੋਂ ਲਾ ਕੇ ਫੋਨ ਤੋਂ ਨੰਬਰ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਹੋਰ, ਆਪਾਂ ਕਹਿੰਦੇ ਤੁਹਾਡੇ ਸਗੇ ਸੰਬੰਧੀ, ਕਿਸੇ ਚਾਚੇ ਤਾਏ ਦੇ ਫੋਨ ਤੋਂ ਜਾਂ ਕਿਸੇ ਦੇ ਫੋਨ ਤੋਂ ਵੀ?
ਹਾਂਜੀ, ਜਿਹੜਾ ਵੀ ਸਾਡੇ ਰਿਸ਼ਤੇਦਾਰ ਕੋਈ ਵੀ ਗੱਲ ਕਰਦਾ ਉਹਨਾਂ ਨਾਲ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ, ਬਸ ਇੱਕ ਵਾਰੀ ਗੱਲ ਕਰਦੇ ਨੇ, ਉਹ ਗੱਲ ਕਰਦੇ ਹੀ ਨਹੀਂ ਹੈਗੇ।
ਹੂੰ।
ਫੋਨ ਜ਼ਰੂਰ ਚੱਕ ਲੈਂਦੇ ਜਦੋਂ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਇਹ ਉਹਨਾਂ ਦੇ ਰਿਸ਼ਤੇਦਾਰ ਨੇ, ਬਸ ਫਿਰ ਉਦੋਂ ਬਾਅਦ ਫੋਨ ਕੱਟ ਦਿੰਦੇ ਨੇ ਜੀ ਉਹ।
ਠੀਕ ਹੈ ਜੀ। ਤੇ ਬਾਈ ਇਹ ਫਿਰ ਤੁਸੀਂ ਵੀ ਕਸੂਰਵਾਰ ਹੋ, ਤੁਸੀਂ 3 ਸਾਲ ਪਹਿਲਾਂ ਕਿਉਂ ਮੰਗਣੀ ਕੀਤੀ ਉਹਦੇ ਨਾਲ? ਤੁਹਾਨੂੰ ਕੀ ਐ ਲੋੜ ਸੀਗੀ ਵੀ ਤੁਸੀਂ 3 ਸਾਲ ਪਹਿਲਾਂ ਉਹਦੇ ਨਾਲ ਮੰਗਣੀ ਕਰਨੀ ਹੈ? ਵੀ 3 ਸਾਲ ਤੁਸੀਂ ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਮਾਰਦੇ ਰਹੇ ਹੋ, ਠੀਕ ਹੈ, 3 ਸਾਲ ਤੁਹਾਡੇ ਨਾਲ ਵੀ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਤੁਸੀਂ ਵੀ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਜਦੋਂ ਆਖਰ ਤੇ ਇੱਕ ਇਹੋ ਜਿਹਾ ਟਾਈਮ ਆ ਗਿਆ, ਕਹਿ ਸਕਦੇ ਹਾਂ ਵੀ ਤੁਹਾਡਾ ਫੋਨ ਕਿਤੇ ਬਿਜ਼ੀ ਆਉਣ ਲੱਗਿਆ ਤੇ ਉਹਨੂੰ ਸ਼ੱਕ ਹੋਇਆ ਤੇ ਉਹਨੇ ਤੁਹਾਡੇ ਨਾਲ ਵਿਆਹ ਕਰਾਉਣ ਤੇ ਮੌਕੇ ਤੇ ਹੀ ਸਾਰਾ ਕੁਝ ਮਤਲਬ ਉਹਨੇ ਮੁੱਕਰ ਗਿਆ, ਸਰੇਆਮ ਸ਼ਰੇਆਮ ਮੁੱਕਰਿਆ ਬੰਦਾ।
ਪਤਾ ਹੀ ਨਹੀਂ ਜੀ, ਕਦੇ ਤਾਂ ਉਹ ਦਾਜ ਦੀਆਂ ਗੱਲਾਂ ਕਰਨ ਲੱਗ ਜਾਂਦੇ ਸੀ ਜੀ, ਤੇ ਕਦੇ ਬਸ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਨਾ ਉਹਨਾਂ ਨੇ।
ਹੂੰ। ਨਹੀਂ, ਹੁਣ ਉਹਨਾਂ ਦੀ ਕੀ ਮੰਗ ਸੀ? ਆਪਾਂ ਜਿਹੜੀ ਆਡੀਅੰਸ ਆਪਾਂ ਨੂੰ ਦੇਖ ਰਹੀ ਹੈ, ਆਪਣੇ ਲੋਕ ਦੇਖ ਰਹੇ ਹੈ, ਆਪਣੇ ਫੋਲੋਅਰ ਦੇਖ ਰਹੇ ਹੈ, ਆਪਣੇ ਸਬਸਕ੍ਰਾਈਬਰ ਦੇਖ ਰਹੇ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੇ ਨਾਲ ਉਹਨਾਂ ਨੇ ਕੋਈ ਮੌਕੇ ਤੇ ਆ ਕੇ, ਮੌਕੇ ਐਟ ਏ ਟਾਈਮ?
ਅਸੀਂ ਗਰੀਬ ਘਰੋਂ ਸੀ ਜੀ, ਤਾਂ ਕਰਕੇ ਨਾ ਜੀ ਬਸ ਉਹਨਾਂ ਨਾਲ ਰਿਸ਼ਤਾ ਬਸ ਉਦੋਂ ਤਾਂ ਜੁੜ ਗਏ ਜੀ।
ਹੂੰ।
ਉਸ ਟਾਈਮ ਤਾਂ ਕਹਿੰਦੇ ਅਸੀਂ ਕੁਝ ਨਹੀਂ ਮੰਗਦੇ ਹੈਗੇ, ਪਰ ਉਸ ਤੋਂ ਬਾਅਦ ਜੀ ਉਹ ਕਹਿੰਦੇ ਵੀ ਮੇਰੀ ਮੰਮੀ ਕਹਿੰਦੀ ਹੈਗੀ ਵੀ ਗੱਡੀ ਲੈਣੀ ਹੈਗੀ ਆਪਾਂ ਨੇ।
ਹੂੰ। ਹੂੰ। ਗੱਡੀ, ਕਿਹੜੀ ਗੱਡੀ ਦੀ ਮੰਗ ਕੀਤੀ ਉਹਨਾਂ ਨੇ?
ਇਹ ਨਹੀਂ ਪਤਾ ਜੀ, ਬਹੁਤ ਮਹਿੰਗੀ ਗੱਡੀ ਹੈਗੀ।
ਮਤਲਬ ਗੱਡੀ ਦੀ ਮੰਗ ਕੀਤੀ ਹੈ ਮੁੰਡਾ।
ਹਾਂਜੀ, ਗੱਡੀ ਦੀ ਮੰਗ ਕੀਤੀ ਹੈ ਜੀ।
ਇਹ ਕਹਿੰਦੀ ਵੀ ਜਿਹੜਾ ਫੌਜੀ ਸੀ ਉਹ ਮੁੰਡਾ ਕਹਿੰਦਾ ਸੀ ਮੈਂ ਹਜੇ ਨਵਾਂ ਨਵਾਂ ਲੱਗਿਆ, ਹਜੇ ਮੈਨੂੰ ਥੋੜ੍ਹਾ ਜਿਹਾ ਸੈੱਟ ਹੋਣ ਦਿਓ। ਜਦੋਂ ਸੈੱਟ ਹੋਇਆ ਤਾਂ ਮਤਲਬ ਉਹ ਪੈਰ ਛੱਡ ਗਿਆ ਤੇ ਇਹ ਜਿਹੜੀ ਕੁੜੀ ਹੈ, 2 ਦਿਨ ਪਹਿਲਾਂ ਇਹ ਤੋਂ ਗੱਡੀ ਦੀ ਮੰਗ ਕੀਤੀ ਗਈ ਹੈ। ਤੇ ਫਿਰ ਤੁਸੀਂ ਗੱਡੀ ਦੇਣ ਦੇ ਮਤਲਬ ਕਾਬਲ ਨਹੀਂ ਹੋਣੇ, ਹੈ ਨਾ?
ਨਹੀਂ ਹੈਗੇ ਸੀ ਜੀ, ਕਿਉਂਕਿ ਮੇਰੇ ਤੋਂ ਵੱਡੀਆਂ ਨੇ ਜੀ ਭੈਣਾਂ, 6 ਨੇ ਜੀ ਹੋਰ, ਉਹ ਵਿਆਹੀਆਂ ਹੋਈਆਂ ਨੇ ਜੀ।
ਹੂੰ ਜੀ, ਠੀਕ ਹੈ ਜੀ।
ਤੇ ਇੱਕ ਮਤਲਬ ਕਿ ਮੇਰੇ ਤੋਂ ਛੋਟੀ ਹੈ ਜੀ, ਤੇ ਉਹ ਵੀ ਰਹਿੰਦੀ ਹੈ ਜੀ।
ਹੂੰ
ਬਾਕੀ ਮੇਰਾ ਭਰਾ ਹੈਗਾ ਜੀ, ਉਹ ਕੰਮ ਧੰਦਾ ਇੰਨਾ ਕਰਦਾ ਨਹੀਂ ਹੈਗਾ ਜੀ ਕੋਈ।
ਹੂੰ ਠੀਕ ਹੈ ਜੀ।
ਤੇ ਮੇਰੇ ਡੈਡੀ ਨੇ ਜਿਹੜਾ ਉਹ ਬਿਮਾਰ ਰਹਿੰਦੇ ਨੇ।
ਤੇ ਬਾਈ ਕੋਈ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਆਪਦੀ ਕੋਈ ਗੁਹਾਰ ਲਾਈ ਹੋਵੇ ਵੀ ਸਾਡੀ ਮਦਦ ਕੀਤੀ ਜਾਵੇ?
ਅਸੀਂ ਬਹੁਤ ਕੁਛ ਸਾਰੀਆਂ ਜਗ੍ਹਾ ਤੇ ਜਾਏ ਜੀ, ਸਾਡੀ ਕਿਸੇ ਨੇ ਵੀ ਨਹੀਂ ਸੁਣੀ ਹੈਗੀ ਜੀ।
ਹੂੰ ਨਹੀਂ, ਹੁਣ ਜਿਵੇਂ ਉਹ ਮੁੰਡਾ ਮੌਜੂਦਾ ਫੌਜੀ ਹੈ ਨਾ, ਮੌਕੇ ਦਾ ਫੌਜ ਦੇ ਵਿੱਚ ਜੌਬ ਕਰ ਰਿਹਾ, ਇਹ ਸੋਚਣ ਵਾਲੀ ਗੱਲ ਹੈ। ਤਾਂ ਜੇ ਤੁਸੀਂ ਰੌਲਾ ਪਾਉਂਦੇ ਹੋ ਤਾਂ ਸੋਸ਼ਲ ਮੀਡੀਆ ਦੇ ਵਿੱਚ ਆਪਾਂ ਉਹ ਚੀਜ਼ ਨੂੰ ਵਾਇਰਲ ਕਰਦੇ ਹਾਂ, ਤਾਂ ਮਤਲਬ ਮੁੰਡੇ ਨੂੰ ਫੌਜ ਦੇ ਵਿੱਚੋਂ ਉੱਥੇ ਸਸਪੈਂਡ ਵੀ ਕੀਤਾ ਜਾ ਸਕਦਾ, ਉਹਨੂੰ ਨੌਕਰੀ ਤੋਂ ਹਟਾਇਆ ਵੀ ਜਾ ਸਕਦਾ।
ਹਾਂਜੀ, ਹਟਾਇਆ ਜਾ ਸਕਦਾ ਗਾ ਜੀ।
ਹੂੰ
ਮੇਰੀ ਤਾਂ ਇਹੀ ਮੰਗ ਆ ਜੀ ਵੀ ਚਲੋ ਮੇਰੇ ਨਾਲ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ ਜੀ, ਮੈਂ ਉੱਥੇ ਹੁਣ ਜਾਣਾ ਵੀ ਨਹੀਂ ਚਾਹੁੰਦੀ ਜੀ, ਕਿਉਂਕਿ ਜਿਹੜੇ ਅੱਜ ਹੀ ਸਾਡੇ ਤੋਂ ਇੰਨੀਆਂ ਮੰਗਾਂ ਕਰ ਰਹੇ ਨੇ ਤਾਂ ਇਦੋਂ ਅੱਗੇ ਅੱਗੇ ਮੇਰੀ ਤਾਂ ਜ਼ਿੰਦਗੀ ਖਰਾਬ ਹੋ ਜਾਣੀ ਹੈ ਜੀ।
ਜੀ। ਹੂੰ ਜੀ। ਮੁੰਡਾ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਮੁੰਡੇ ਦਾ ਨਾਮ ਕੀ ਸੀਗਾ, ਮੁੰਡੇ ਦਾ ਕਿਹੜਾ ਏਰੀਆ ਸੀ ਤੇ ਮੁੰਡੇ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈ ਜਿਹੜੇ ਤੁਸੀਂ ਉਹਨੂੰ ਤੰਗ ਕਰ ਰਹੇ ਹੈ?
ਬਠਿੰਡਾ ਏਰੀਆ ਜੀ ਸਾਡਾ।
ਅੱਛਾ, ਤੁਹਾਡਾ ਏਰੀਆ ਬਠਿੰਡਾ ਜੀ। ਤੇ ਮੁੰਡੇ ਦਾ ਕਿਹੜਾ ਏਰੀਆ ਜੀ, ਮੁੰਡਾ ਕਿੱਥੋਂ ਹੈ?
ਹਾਂਜੀ ਹਾਂਜੀ ਹਾਂਜੀ, ਮੁੰਡੇ ਦੇ ਬਠਿੰਡਾ ਏਰੀਆ ਜੀ।
ਅੱਛਾ, ਮੁੰਡਾ ਵੀ ਬਠਿੰਡੇ ਤੋਂ ਲੋਕਲ ਹੀ ਹੈ।
ਹਾਂਜੀ ਹਾਂਜੀ।
ਉਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬਾਈ?
ਉਹਨਾਂ ਦੇ ਪਰਿਵਾਰ ਦੇ ਵਿੱਚ ਜੀ ਦੋ ਭੈਣਾਂ ਨੇਗੀਆਂ ਤੇ ਉਹ ਇਕੱਲਾ ਹੀ ਹੈ ਜੀ ਮੁੰਡਾ ਉਹ।
ਹੂੰ ਤੁਹਾਨੂੰ ਲੱਗਦਾ ਵੀ ਮੁੰਡਾ ਤੁਹਾਡੇ ਤੋਂ ਦਾਜ ਮੰਗ ਰਿਹਾ, ਮੁੰਡੇ ਦਾ ਹੱਥ ਹੈ ਜਾਂ ਦਾਜ ਮੰਗਣ ਦੇ ਵਿੱਚ, ਜਾਂ ਉਹਦੇ ਪਰਿਵਾਰ ਦਾ ਹੈ, ਜਾਂ ਉਹਦੀ ਮਾਂ ਦਾ?
ਉਹਨਾਂ ਦੇ ਪਰਿਵਾਰ ਦਾ ਗਾ ਜੀ, ਉਹਨਾਂ ਦੇ ਪਰਿਵਾਰ ਦਾ ਗਾ ਜੀ, ਕਿਉਂਕਿ ਉਹ ਮੈਨੂੰ ਗੱਲਾਂ ਬਾਤਾਂ 'ਚ ਦੱਸਦੇ ਸੁਣਦੇ ਸੀ ਨਾ ਵੀ ਮੰਮੀ ਐਂ ਕਹਿੰਦੀ ਆ, ਐਂ ਕਹਿੰਦੀ ਆ, ਤੇ ਜਿਹੜੇ ਉਹਦੇ ਡੈਡੀ ਨੇ ਮਤਲਬ ਕਿ ਉਹ ਵੀ ਇਹੋ ਜਿਹੇ ਨੇਗੇ ਜੀ, ਉਹ ਦਾਜ ਦੀ ਮੰਗ ਕਰ ਰਹੇ ਨੇ ਜੀ।
ਅੱਛਾ, ਉਹਦੇ ਪਰਿਵਾਰ ਦਾ ਹੈ ਜੀ। ਹੂੰ ਓਕੇ, ਦਾਜ ਦੀ ਮੰਗ ਕਰ ਰਹੇ ਤੁਹਾਡੇ ਤੋਂ।
ਜਾਂ ਕੋਈ ਫਿਰ ਉਹਨਾਂ ਨੂੰ ਕੋਈ ਰਿਸ਼ਤਾ ਹੋਰ ਲੱਭ ਗਿਆ ਹੋਣਾ ਜੀ, ਇਸ ਕਰਕੇ ਉਹ ਇੱਧਰਲਾ ਰਿਸ਼ਤਾ ਬਸ ਤੋੜਨਾ ਚਾਹੁੰਦੇ ਨੇ ਜੀ।
ਸੋ ਬਾਈ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਇਹ ਜਿਹੜੀ ਕੁੜੀ ਹੈ, ਇਹ ਕੁੜੀ ਨੂੰ ਵਿਚਾਰੀ ਨੂੰ ਮੌਕੇ 'ਤੇ ਆ ਕੇ ਦਾਜ ਦੀ ਮੰਗ ਇਹੋ ਜਿਹੀ ਕੀਤੀ ਗਈ ਹੈ ਵੀ ਤੋਂ ਗੱਡੀ ਮੰਗੀ ਗਈ ਹੈ। ਸੋ ਗੱਡੀ ਦੇਣ ਦੇ ਕਾਬਲ ਨਹੀਂ ਸੀ ਤਾਂ ਇਹਨਾਂ ਨੂੰ ਆ ਕੇ ਉਹਨਾਂ ਨੇ ਕੁੜੀ ਨੂੰ ਮਤਲਬ ਮੌਕੇ 'ਤੇ ਮੁੰਡੇ ਨੇ ਜਵਾਬ ਦਿੱਤਾ ਹੈ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਗਰੀਬ ਘਰ ਦੇ ਵਿੱਚੋਂ ਹੈ। ਕਿਉਂਕਿ ਅਸੀਂ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਇਹੋ ਜਿਹੇ ਲੋਕ ਹੈ, ਇਹੋ ਜਿਹੇ ਫਰਾਡ ਹੈ, ਇਹੋ ਜਿਹੇ ਠੱਗ ਚੋਰ ਹੈ, ਉਹਨਾਂ 'ਤੇ ਨੱਥ ਪਾਉਣੀ ਚਾਹੀਦੀ ਹੈ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਰਹੇ ਹੈ। ਕੁੜੀਆਂ ਨਾਲ ਸ਼ਰੇਆਮ ਧੱਕਾ ਹੋ ਰਿਹਾ, ਮੁੰਡੇ ਕੁੜੀਆਂ ਨੂੰ ਬਰਗਲਾ ਕੇ ਆਪਣੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਉਹਨਾਂ ਨੂੰ ਆਪਦੀਆਂ ਗੱਲਾਂ ਦੇ ਵਿੱਚ ਪਹਿਲਾਂ ਖਿੱਚਦੇ ਹੈ, ਫਿਰ ਉਹਨਾਂ ਨੂੰ ਕਿਸ ਤਰੀਕੇ ਨਾਲ ਕਹਿ ਸਕਦੇ ਹਾਂ ਵੀ ਇਮੋਸ਼ਨਲ ਬਲੈਕਮੇਲ ਕਰਦੇ ਆ। ਇਹ ਕੁੜੀ ਨੂੰ ਵੀ ਇਮੋਸ਼ਨਲ ਬਲੈਕਮੇਲ ਕੀਤਾ ਗਿਆ, ਕਿਉਂਕਿ ਇੱਕ ਪਰਿਵਾਰ ਗਰੀਬ ਪਰਿਵਾਰ ਦੇ ਵਿੱਚੋਂ ਹੋਣ ਦੇ ਨਾਤੇ, ਇਹੀ ਹੈ ਨਾ ਬਾਈ, ਤੁਸੀਂ ਮਤਲਬ ਪਰਿਵਾਰ ਗਰੀਬ ਹੀ ਸੀ ਨਾ ਆਪਣਾ?
ਹਾਂਜੀ।
ਹਾਂ, ਸੋ ਬਾਈ
ਸਾਡੀ ਤਾਂ ਇੰਨੀ ਜ਼ਿਆਦਾ ਬੇਇੱਜ਼ਤੀ ਹੋ ਗਈ ਜੀ, ਮੈਂ ਤਾਂ ਮੂੰਹ ਦਿਖਾਉਣ ਜੋਗਰੀ ਨਹੀਂ ਰਹੀ ਜੀ। ਅਗਲਾ ਇਹ ਕਹਿੰਦਾ ਜੀ ਦੇਖ ਕੇ ਪਤਾ ਨਹੀਂ ਕੋਈ ਕੁੜੀ 'ਚ ਗਲਤੀ ਸੀ ਵੀ ਤਾਂ ਕਰਕੇ ਛੱਡਿਆ।
ਬਿਲਕੁਲ ਜੀ, ਬਿਲਕੁਲ। ਸੋ ਬਾਈ ਪੰਜਾਬ ਪੁਲਿਸ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਇਨਸਾਫ ਦੀ ਮੰਗ, ਇਨਸਾਫ ਦਿੱਤਾ ਜਾਵੇ। ਬਾਈ ਇੱਕ ਵਾਰੀ ਦੁਬਾਰਾ ਤੁਸੀਂ ਫੇਰ ਬੋਲ ਦਿਓ ਵੀ ਪਰਿਵਾਰ ਦੇ ਵਿੱਚ ਤੁਹਾਨੂੰ ਕੌਣ ਕੌਣ ਤੁਹਾਡੇ ਤੋਂ ਦਾਜ ਦੀ ਮੰਗ ਕਰ ਰਿਹਾ ਤੇ ਕੌਣ ਹੈ ਉਹ ਜਿਹਨੇ ਤੁਹਾਡੇ ਨਾਲ ਇਹੋ ਜਿਹੀ ਮਤਲਬ।
ਉਹਨਾਂ ਦੇ ਮਾਂ-ਬਾਪ ਨੇ ਜੀ, ਤੇ ਬਾਕੀ ਜਿਹੜੀਆਂ ਉਹਦੀਆਂ ਦੋ ਭੈਣਾਂ ਨੇ ਜੀ, ਉਹ ਵਿਆਹੀਆਂ ਹੋਈਆਂ ਨੇ।
ਹੂੰ ਹੂੰ
ਮਤਲਬ ਕਿ ਉਹ ਬਹੁਤ ਜ਼ਿਆਦਾ ਤੇਜ਼ ਨੇ ਜੀ, ਸਾਨੂੰ ਕਿਸੇ ਨੇ ਦੱਸਿਆ ਗਾ ਵੀ ਉਹ ਵੀ ਮੰਗ ਕਰਦੀਆਂ ਨੇ ਜੀ।
ਹੂੰ
ਸਾਨੂੰ ਅੱਗੇ ਦੇ ਅੱਗੇ ਕਿਸੇ ਨੇ ਦੱਸਿਆ ਹੈਗਾ ਜੀ ਇਸ ਬਾਰੇ।
ਠੀਕ ਹੈ। ਇਹ ਕੁੜੀ ਕਹਿੰਦੀ ਬਾਈ ਜੇ ਕੱਲ੍ਹ ਨੂੰ ਮੈਂ ਕੁਛ ਕਰਦੀ ਹਾਂ, ਗਲਤ ਕਦਮ ਚੁੱਕਦੀ ਹਾਂ, ਮੈਂ ਮਰਦੀ ਹਾਂ ਜਾਂ ਕੁਛ ਖਾਂਦੀ ਹਾਂ ਜਾਂ ਮੈਂ ਕਿਸੇ ਦੇ ਵੀ, ਤਾਂ ਉਹਦੀ ਜ਼ਿੰਮੇਦਾਰ ਮੇਰੀ ਸੱਸ, ਮੇਰਾ ਸਹੁਰਾ, ਮੁੰਡਾ ਜਿਹੜਾ ਫੌਜ ਦੇ ਵਿੱਚ ਹੈ, ਉਹਦੀਆਂ ਭੈਣਾਂ ਅਤੇ ਉਹਦਾ ਪੂਰਾ ਪਰਿਵਾਰ ਹੈ। ਅਤੇ ਸੋ ਬਾਈ ਅਸੀਂ ਤਾਂ ਵੀਡੀਓ ਇਹੀ ਕਹਿੰਦੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਸੇ ਦਾ ਫਾਇਦਾ ਹੋ ਜੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਇਹ ਬਹੁਤ ਮਾੜੇ ਹਾਲਾਤ ਹੋ ਚੁੱਕੇ ਆ ਪੰਜਾਬ ਦੇ। ਕਿੰਨੇ ਦਿਨ ਰਹਿ ਗਏ ਸੀ ਵੀਰੇ ਤੁਹਾਡੇ ਵਿਆਹ ਦੇ ਵਿੱਚ ਅੱਜ?
2 ਦਿਨ ਰਹਿ ਗਏ ਸੀ ਜੀ।
2 ਦਿਨ ਰਹਿ ਗਏ ਸੀਗੇ।
ਹਾਂਜੀ।
ਮਤਲਬ ਇਹਨਾਂ ਦੇ ਬਾਈ ਜੀ ਪੂਰਾ ਖੁਸ਼ੀਆਂ ਦਾ ਮਾਹੌਲ ਸੀ। ਇਹਨਾਂ ਦੇ ਰਿਸ਼ਤੇਦਾਰ, ਮਾਮੇ, ਫੁੱਫੜ, ਚਾਚੇ, ਤਾਏ ਕਹਿ ਸਕਦੇ ਹਾਂ ਵੀ ਜਿੰਨਾ ਵੀ ਇਹਨਾਂ ਦੇ ਰਿਸ਼ਤੇਦਾਰ ਸੀ, ਸਾਕ ਸੰਬੰਧੀ ਸੀ, ਪਹੁੰਚੇ ਹੋਏ ਸੀ ਬਾਈ।
ਹਾਂਜੀ, ਸਾਰੇ ਅਸੀਂ ਕਾਰਡ ਵੀ ਦੇ ਰੱਖੇ ਸੀ ਜੀ।
ਕਾਰਡ ਦੇ ਰੱਖੇ ਸੀ।
ਹਾਂਜੀ, ਰਿਸ਼ਤੇਦਾਰੀਆਂ 'ਚ ਸਾਰੇ ਜਾ ਆਏ ਸੀਗੇ।
ਠੀਕ ਹੈ ਜੀ,
ਤੇ ਜਿਹੜਾ ਵੀ ਸਮਾਨ ਵਿਆਹ ਦਾ ਚਾਹੀਦਾ ਸੀ, ਅਸੀਂ ਉਹ ਵੀ ਬੁੱਕ ਕਰੀ ਬੈਠੇ ਸੀ ਜੀ।
ਠੀਕ ਹੈ। ਇੱਥੋਂ ਤੱਕ ਕਿ ਮਤਲਬ ਬਾਈ ਜੀ ਕੜਾਹੀ ਵਾਂਗੂ ਕੜਾਹੀ ਵੀ ਚੜ੍ਹੀ ਹੋਈ ਸੀ, ਕਿਉਂਕਿ ਕੜਾਹੀ ਬਾਈ ਪਿੰਡਾਂ ਦੇ ਵਿੱਚ 2, 3, 4 ਦਿਨ ਪਹਿਲਾਂ ਚੜ੍ਹ ਜਾਂਦੀ ਹੈ। ਤੇ ਕੀ ਗੱਲ ਹੁੰਦੀ ਹੈ ਬਾਈ, ਕੀ ਹਾਦਸਾ ਹੋਇਆ, ਕੀ ਤੁਹਾਡੇ ਨਾਲ ਘਟਨਾ ਹੋਈ? ਆਪਾਂ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ, ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਤੇ ਉਹਨਾਂ ਭੈਣਾਂ ਨੂੰ ਦੱਸਣਾ ਚਾਹੁੰਦੇ ਹਾਂ ਜਿਹੜੀਆਂ ਮਤਲਬ ਮੁੰਡਿਆਂ ਨਾਲ 2-2, 3-3 ਸਾਲ ਪਹਿਲਾਂ ਗੱਲਾਂ ਬਾਤਾਂ ਕਰਦੀਆਂ ਜਾਂ ਆਪਣੇ ਪਰਿਵਾਰ ਤੋਂ ਉੱਤੋਂ ਦੀ ਹੋ ਕੇ ਮੁੰਡਿਆਂ ਨਾਲ ਆਪਣੀ ਜ਼ਿੰਦਗੀ ਵਸਾਉਣ ਲਈ ਸੁਪਨੇ ਸਿਰਜਦੀਆਂ। ਕੀ ਗੱਲ ਹੋਈ ਹੈ, ਗੱਲ ਕਲੀਅਰ ਕਰਨੀ ਹੈ ਆਪਾਂ।
ਹਾਂਜੀ, ਮੈਂ ਬਸ 3 ਸਾਲ ਹੋ ਗਏ ਸੀ ਸਾਡੇ ਮਤਲਬ ਕਿ ਮੰਗਣੀ ਹੋਈ ਨੂੰ ਜੀ, ਸ਼ਗਨ ਪੈ ਗਿਆ ਸੀ ਜੀ।
ਹੂੰ 3 ਸਾਲ।
ਹਾਂਜੀ, 3 ਸਾਲ ਜੀ। ਤੇ 3 ਸਾਲ ਜੀ ਸਾਡੀ ਗੱਲਬਾਤ ਚੱਲਦੀ ਰਹੀ ਜੀ।
ਹੂੰ
ਉਹ ਕਹਿੰਦੇ ਵੀ ਹਜੇ ਮੈਰਿਜ ਨਹੀਂ ਕਰਵਾਉਂਦਾ ਮੈਂ, ਵੀ ਹੁਣੇ ਉਹਨਾਂ ਨਵੇਂ ਨਵੇਂ ਭਰਤੀ ਹੋਈ ਸੀਗੀ ਫੌਜ ਦੇ ਵਿੱਚ, ਤਾਂ ਕਰਕੇ ਕਹਿੰਦੇ ਵੀ ਹਜੇ ਕੋਈ ਗੱਲ ਨਹੀਂ, ਵੀ ਆਪਾਂ ਰੁਕ ਜਾਓ, ਹਜੇ ਘਰ-ਬਾਰ ਵੀ ਬਣਾਉਣਾ ਗਾ, ਵੀ ਚਲੋ ਉਦੋਂ ਨੂੰ ਪੈਸਾ ਪੂਸਾ ਆ ਜਾਊਗਾ, ਵੀ ਆਪਾਂ ਘਰ-ਬਾਰ ਬਣਾ ਲਾਂਗੇ।
ਜੀ। ਹੂੰ ਹੂੰ ਜੀ, ਠੀਕ ਹੈ ਜੀ।
ਬਸ ਐਂ ਚੱਲਦੇ ਚੱਲਦੇ ਜੀ ਬਸ ਹੌਲੀ ਹੌਲੀ ਮੇਰੇ 'ਤੇ ਸ਼ੱਕ ਕਰਨ ਲੱਗ ਗਏ ਜੀ ਉਹ।
ਹੂੰ
ਮੇਰਾ ਫੋਨ ਥੋੜ੍ਹਾ ਬਹੁਤਾ ਬਿਜੀ ਆ ਜਾਂਦਾ ਤਾਂ ਬਸ ਉਹਨਾਂ ਨੇ ਮੇਰੇ 'ਤੇ ਸ਼ੱਕ ਕਰਨਾ ਜੀ ਬਸ।
ਹੂੰ ਅੱਛਾ, ਮਤਲਬ ਹੁਣ ਉਹ ਤੁਹਾਨੂੰ ਜਵਾਬ ਦੇ ਚੁੱਕੇ ਹੈ?
ਹਾਂਜੀ, ਬਸ ਜਵਾਬ ਹੀ ਹੈ ਜੀ, ਜਦੋਂ ਵਿਆਹ ਤੋਂ 2 ਦਿਨ ਪਹਿਲਾਂ ਰਹਿ ਗਏ ਸੀਗੇ ਤੇ ਮੁੜ ਕੇ ਜਵਾਬ ਦਿੱਤਾ ਜੀ।
ਕੀ ਕੀ ਹੋਇਆ ਉਹਨਾਂ ਨੇ ਤੁਹਾਨੂੰ ਸੁਣਨ ਦੇ ਵਿੱਚ ਆਇਆ, ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਤੁਸੀਂ ਦੱਸਿਆ ਕਿ ਤੁਹਾਨੂੰ ਬਲੌਕ ਮਾਰ ਗਿਆ ਉਹ, ਤੁਹਾਡੀ ਜਿਹੜੀ ਮੰਮੀ ਦਾ ਸੀ ਫੋਨ ਸੀਗਾ ਉਹਨੂੰ ਵੀ, ਉਹ ਵੀ ਬਲੌਕ ਲਿਸਟ 'ਚ ਪਾਤਾ, ਭਰਾ ਦਾ ਵੀ।
ਹਾਂਜੀ, ਸਾਰਿਆਂ ਦੇ ਨੰਬਰ ਬਲੌਕ 'ਚ ਪਾਏ ਹੋਏ ਨੇ ਜੀ। ਅਸੀਂ ਲਾ ਲਾ ਕੇ ਦੇਖਦੇ ਹਾਂ, ਜਿਹੜਾ ਵੀ ਅਸੀਂ ਨਵਾਂ ਨੰਬਰ ਲਾਉਂਦੇ ਹਾਂ ਜੀ, ਉਹ ਵੀ ਨੰਬਰ ਉਹ ਚੱਕਦੇ ਨਹੀਂ ਹੈਗੇ। ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਤਾਂ ਉਹ ਬਲੌਕ 'ਚ ਪਾ ਦਿੰਦੇ ਨੇ ਜੀ।
ਅੱਛਾ ਅੱਛਾ, ਬਲੌਕ ਲਿਸਟ ਨੰਬਰ ਪਾਇਆ ਤੁਹਾਡਾ। ਹੁਣ ਬਈ ਤੁਹਾਡੇ ਰਿਸ਼ਤੇ ਹੋਰ ਤੁਸੀਂ ਫੋਨ ਤੋਂ ਲਾ ਕੇ ਕੋਈ ਫੋਨ ਤੋਂ ਨੰਬਰ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਹੋਰ, ਆਪਾਂ ਕਹਿੰਦੇ ਤੁਹਾਡੇ ਸਗੇ ਸੰਬੰਧੀ, ਕਿਸੇ ਚਾਚੇ ਤਾਏ ਦੇ ਫੋਨ ਤੋਂ ਜਾਂ ਕਿਸੇ ਦੇ ਫੋਨ ਤੋਂ ਵੀ?
ਹਾਂਜੀ। ਹਾਂਜੀ, ਜਿਹੜਾ ਵੀ ਸਾਡੇ ਰਿਸ਼ਤੇਦਾਰ ਕੋਈ ਵੀ ਗੱਲ ਕਰਦਾ ਉਹਨਾਂ ਨਾਲ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ, ਬਸ ਇੱਕ ਵਾਰੀ ਗੱਲ ਕਰਦੇ ਨੇ, ਉਹ ਗੱਲ ਕਰਦੇ ਹੀ ਨਹੀਂ ਹੈਗੇ।
ਹੂੰ।
ਫੋਨ ਜ਼ਰੂਰ ਚੱਕ ਲੈਂਦੇ ਜਦੋਂ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਇਹ ਉਹਨਾਂ ਦੇ ਰਿਸ਼ਤੇਦਾਰ ਨੇ, ਬਸ ਫਿਰ ਉਦੋਂ ਬਾਅਦ ਫੋਨ ਕੱਟ ਦਿੰਦੇ ਨੇ ਜੀ ਉਹ।
ਠੀਕ ਹੈ ਜੀ। ਤੇ ਬਾਈ ਇਹ ਫਿਰ ਤੁਸੀਂ ਵੀ ਕਸੂਰਵਾਰ ਹੋ। ਤੁਸੀਂ 3 ਸਾਲ ਪਹਿਲਾਂ ਕਿਉਂ ਮੰਗਣੀ ਕੀਤੀ ਉਹਦੇ ਨਾਲ? ਤੁਹਾਨੂੰ ਕੀ ਐਨੀ ਲੋੜ ਸੀਗੀ ਵੀ ਤੁਸੀਂ 3 ਸਾਲ ਪਹਿਲਾਂ ਉਹਦੇ ਨਾਲ ਮੰਗਣੀ ਕਰਨੀ ਹੈ? ਵੀ 3 ਸਾਲ ਤੁਸੀਂ ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਮਾਰਦੇ ਰਹੇ ਹੋ, ਠੀਕ ਹੈ, 3 ਸਾਲ ਤੁਹਾਡੇ ਨਾਲ ਵੀ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਤੁਸੀਂ ਵੀ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਜਦੋਂ ਆਖਰ ਤੇ ਇੱਕ ਇਹੋ ਜਿਹਾ ਟਾਈਮ ਆ ਗਿਆ, ਕਹਿ ਸਕਦੇ ਹਾਂ ਵੀ ਤੁਹਾਡਾ ਫੋਨ ਕਿਤੇ ਬਿਜ਼ੀ ਆਉਣ ਲੱਗਿਆ ਤੇ ਉਹਨੂੰ ਸ਼ੱਕ ਹੋਇਆ ਤੇ ਉਹਨੇ ਤੁਹਾਡੇ ਨਾਲ ਵਿਆਹ ਕਰਾਉਣ ਤੇ ਮੌਕੇ 'ਤੇ ਹੀ ਸਾਰਾ ਕੁਝ ਮਤਲਬ ਉਹਨੇ ਮੁੱਕਰ ਗਿਆ, ਸਰੇਆਮ ਸ਼ਰੇਆਮ ਮੁੱਕਰਿਆ ਬੰਦਾ।
ਪਤਾ ਹੀ ਨਹੀਂ ਜੀ, ਕਦੇ ਤਾਂ ਉਹ ਦਾਜ ਦੀਆਂ ਗੱਲਾਂ ਕਰਨ ਲੱਗ ਜਾਂਦੇ ਸੀ ਜੀ, ਤੇ ਕਦੇ ਬਸ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਨਾ ਉਹਨਾਂ ਨੇ।
ਹੂੰ। ਨਹੀਂ, ਹੁਣ ਉਹਨਾਂ ਦੀ ਕੀ ਮੰਗ ਸੀ? ਆਪਾਂ ਜਿਹੜੀ ਆਡੀਅੰਸ ਆਪਾਂ ਨੂੰ ਦੇਖ ਰਹੀ ਹੈ, ਆਪਣੇ ਲੋਕ ਦੇਖ ਰਹੇ ਹੈ, ਆਪਣੇ ਫੋਲੋਅਰ ਦੇਖ ਰਹੇ ਹੈ, ਆਪਣੇ ਸਬਸਕ੍ਰਾਈਬਰ ਦੇਖ ਰਹੇ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੇ ਨਾਲ ਉਹਨਾਂ ਨੇ ਕੋਈ ਮੌਕੇ ਤੇ ਆ ਕੇ, ਮੌਕੇ ਐਟ ਏ ਟਾਈਮ?
ਅਸੀਂ ਗਰੀਬ ਘਰੋਂ ਸੀ ਜੀ, ਤਾਂ ਕਰਕੇ ਨਾ ਜੀ ਬਸ ਉਹਨਾਂ ਨਾਲ ਰਿਸ਼ਤਾ ਬਸ ਉਦੋਂ ਤਾਂ ਜੁੜ ਗਏ ਜੀ।
ਹੂੰ।
ਉਸ ਟਾਈਮ ਤਾਂ ਕਹਿੰਦੇ ਅਸੀਂ ਕੁਛ ਨਹੀਂ ਮੰਗਦੇ ਹੈਗੇ, ਪਰ ਉਸ ਤੋਂ ਬਾਅਦ ਜੀ ਉਹ ਕਹਿੰਦੇ ਵੀ ਮੇਰੀ ਮੰਮੀ ਕਹਿੰਦੀ ਹੈਗੀ ਵੀ ਗੱਡੀ ਲੈਣੀ ਹੈਗੀ ਆਪਾਂ ਨੇ।
ਹੂੰ। ਹੂੰ। ਗੱਡੀ, ਕਿਹੜੀ ਗੱਡੀ ਦੀ ਮੰਗ ਕੀਤੀ ਉਹਨਾਂ ਨੇ?
ਇਹ ਨਹੀਂ ਪਤਾ ਜੀ, ਬਹੁਤ ਮਹਿੰਗੀ ਗੱਡੀ ਹੈਗੀ।
ਮਤਲਬ ਗੱਡੀ ਦੀ ਮੰਗ ਕੀਤੀ ਹੈ।
ਹਾਂਜੀ, ਗੱਡੀ ਦੀ ਮੰਗ ਕੀਤੀ ਹੈ ਜੀ।
ਮੁੰਡਾ ਇਹ ਕਹਿੰਦੀ ਵੀ ਜਿਹੜਾ ਫੌਜੀ ਸੀ ਉਹ ਮੁੰਡਾ ਕਹਿੰਦਾ ਸੀ ਮੈਂ ਹਜੇ ਨਵਾਂ ਨਵਾਂ ਲੱਗਿਆ, ਹਜੇ ਮੈਨੂੰ ਥੋੜ੍ਹਾ ਜਿਹਾ ਸੈੱਟ ਹੋਣ ਦਿਓ। ਜਦੋਂ ਸੈੱਟ ਹੋਇਆ ਤਾਂ ਮਤਲਬ ਉਹ ਪੈਰ ਛੱਡ ਗਿਆ ਤੇ ਇਹ ਜਿਹੜੀ ਕੁੜੀ ਹੈ 2 ਦਿਨ ਪਹਿਲਾਂ ਇਹ ਤੋਂ ਗੱਡੀ ਦੀ ਮੰਗ ਕੀਤੀ ਗਈ ਹੈ। ਤੇ ਫਿਰ ਤੁਸੀਂ ਗੱਡੀ ਦੇਣ ਦੇ ਮਤਲਬ ਕਾਬਲ ਨਹੀਂ ਹੋਣੇ, ਹੈ ਨਾ?
ਨਹੀਂ ਹੈਗੇ ਸੀ ਜੀ, ਕਿਉਂਕਿ ਮੇਰੇ ਤੋਂ ਵੱਡੀਆਂ ਨੇ ਜੀ ਭੈਣਾਂ, 6 ਨੇ ਜੀ ਹੋਰ, ਉਹ ਵਿਆਹੀਆਂ ਹੋਈਆਂ ਨੇ ਜੀ, ਤੇ ਇੱਕ ਮਤਲਬ ਕਿ ਮੇਰੇ ਤੋਂ ਛੋਟੀ ਹੈ ਜੀ, ਤੇ ਉਹ ਵੀ ਰਹਿੰਦੀ ਹੈ ਜੀ।
ਹੂੰ। ਜੀ। ਠੀਕ ਹੈ ਜੀ। ਹੂੰ।
ਬਾਕੀ ਮੇਰਾ ਭਰਾ ਹੈਗਾ ਜੀ, ਉਹ ਕੰਮ ਧੰਦਾ ਇੰਨਾ ਕਰਦਾ ਨਹੀਂ ਹੈਗਾ ਜੀ ਕੋਈ, ਤੇ ਮੇਰੇ ਡੈਡੀ ਨੇ ਜਿਹੜਾ ਉਹ ਬਿਮਾਰ ਰਹਿੰਦੇ ਨੇ।
ਹੂੰ। ਠੀਕ ਹੈ ਜੀ। ਤੇ ਬਾਈ ਕੋਈ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਆਪਦੀ ਕੋਈ ਗੁਹਾਰ ਲਾਈ ਹੋਵੇ ਵੀ ਸਾਡੀ ਮਦਦ ਕੀਤੀ ਜਾਵੇ?
ਅਸੀਂ ਬਹੁਤ ਕੁਛ ਸਾਰੀਆਂ ਜਗ੍ਹਾ ਤੇ ਜਾਏ ਜੀ, ਸਾਡੀ ਕਿਸੇ ਨੇ ਵੀ ਨਹੀਂ ਸੁਣੀ ਹੈਗੀ ਜੀ।
ਹੂੰ। ਨਹੀਂ, ਹੁਣ ਜਿਵੇਂ ਉਹ ਮੁੰਡਾ ਮੌਜੂਦਾ ਫੌਜੀ ਹੈ ਨਾ, ਮੌਕੇ ਦਾ ਫੌਜ ਦੇ ਵਿੱਚ ਜੌਬ ਕਰ ਰਿਹਾ, ਇਹ ਸੋਚਣ ਵਾਲੀ ਗੱਲ ਹੈ। ਤਾਂ ਜੇ ਤੁਸੀਂ ਰੌਲਾ ਪਾਉਂਦੇ ਹੋ ਤਾਂ ਸੋਸ਼ਲ ਮੀਡੀਆ ਦੇ ਵਿੱਚ ਆਪਾਂ ਉਹ ਚੀਜ਼ ਨੂੰ ਵਾਇਰਲ ਕਰਦੇ ਹਾਂ, ਤਾਂ ਮਤਲਬ ਮੁੰਡੇ ਨੂੰ ਫੌਜ ਦੇ ਵਿੱਚੋਂ ਉੱਥੇ ਸਸਪੈਂਡ ਵੀ ਕੀਤਾ ਜਾ ਸਕਦਾ, ਉਹਨੂੰ ਨੌਕਰੀ ਤੋਂ ਹਟਾਇਆ ਵੀ ਜਾ ਸਕਦਾ।
ਹਾਂਜੀ, ਹਟਾਇਆ ਜਾ ਸਕਦਾ ਗਾ ਜੀ।
ਹੂੰ।
ਮੇਰੀ ਤਾਂ ਇਹੀ ਮੰਗ ਆ ਜੀ ਵੀ ਚਲੋ ਮੇਰੇ ਨਾਲ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ ਜੀ, ਮੈਂ ਉੱਥੇ ਹੁਣ ਜਾਣਾ ਵੀ ਨਹੀਂ ਚਾਹੁੰਦੀ ਜੀ, ਕਿਉਂਕਿ ਜਿਹੜੇ ਅੱਜ ਹੀ ਸਾਡੇ ਤੋਂ ਇੰਨੀਆਂ ਮੰਗਾਂ ਕਰ ਰਹੇ ਨੇ ਤਾਂ ਇਦੋਂ ਅੱਗੇ ਅੱਗੇ ਮੇਰੀ ਤਾਂ ਜ਼ਿੰਦਗੀ ਖਰਾਬ ਹੋ ਜਾਣੀ ਹੈ ਜੀ।
ਜੀ। ਹੂੰ। ਜੀ। ਮੁੰਡਾ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਮੁੰਡੇ ਦਾ ਨਾਮ ਕੀ ਸੀਗਾ, ਮੁੰਡੇ ਦਾ ਕਿਹੜਾ ਏਰੀਆ ਸੀ ਤੇ ਮੁੰਡੇ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈ ਜਿਹੜੇ ਤੁਸੀਂ ਉਹਨੂੰ ਤੰਗ ਕਰ ਰਹੇ ਹੈ?
ਬਠਿੰਡਾ ਏਰੀਆ ਜੀ ਸਾਡਾ।
ਅੱਛਾ, ਤੁਹਾਡਾ ਏਰੀਆ ਬਠਿੰਡਾ ਜੀ। ਤੇ ਮੁੰਡੇ ਦਾ ਕਿਹੜਾ ਏਰੀਆ ਜੀ, ਮੁੰਡਾ ਕਿੱਥੋਂ ਹੈ?
ਹਾਂਜੀ ਹਾਂਜੀ ਹਾਂਜੀ, ਮੁੰਡੇ ਦੇ ਬਠਿੰਡਾ ਏਰੀਆ ਜੀ।
ਅੱਛਾ, ਮੁੰਡਾ ਵੀ ਬਠਿੰਡੇ ਤੋਂ ਲੋਕਲ ਹੀ ਹੈ।
ਹਾਂਜੀ ਹਾਂਜੀ।
ਉਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬਾਈ?
ਉਹਨਾਂ ਦੇ ਪਰਿਵਾਰ ਦੇ ਵਿੱਚ ਜੀ ਦੋ ਭੈਣਾਂ ਨੇਗੀਆਂ ਤੇ ਉਹ ਇਕੱਲਾ ਹੀ ਹੈ ਜੀ ਮੁੰਡਾ ਉਹ।
ਹੂੰ। ਤੁਹਾਨੂੰ ਲੱਗਦਾ ਹੈ ਵੀ ਮੁੰਡਾ ਤੁਹਾਡੇ ਤੋਂ ਦਾਜ ਮੰਗ ਰਿਹਾ ਹੈ, ਮੁੰਡੇ ਦਾ ਹੱਥ ਹੈ ਜਾਂ ਦਾਜ ਮੰਗਣ ਦੇ ਵਿੱਚ, ਜਾਂ ਉਹਦੇ ਪਰਿਵਾਰ ਦਾ ਹੈ, ਜਾਂ ਉਹਦੀ ਮਾਂ ਦਾ?
ਉਹਨਾਂ ਦੇ ਪਰਿਵਾਰ ਦਾ ਹੈਗਾ ਜੀ।
ਅੱਛਾ, ਉਹਨਾਂ ਦੇ ਪਰਿਵਾਰ ਦਾ ਹੈ।
ਉਹਨਾਂ ਦੇ ਪਰਿਵਾਰ ਦਾ ਹੈਗਾ ਜੀ, ਕਿਉਂਕਿ ਉਹ ਮੈਨੂੰ ਗੱਲਾਂ ਬਾਤਾਂ 'ਚ ਦੱਸਦੇ ਸੁਣਦੇ ਸੀ ਨਾ ਵੀ ਮੰਮੀ ਐਂ ਕਹਿੰਦੀ ਆ, ਐਂ ਕਹਿੰਦੀ ਆ, ਤੇ ਜਿਹੜੇ ਉਹਦੇ ਡੈਡੀ ਨੇ ਮਤਲਬ ਕਿ ਉਹ ਵੀ ਇਹੋ ਜਿਹੇ ਨੇਗੇ ਜੀ।
ਜੀ। ਓਕੇ।
ਉਹ ਦਾਜ ਦੀ ਮੰਗ ਕਰ ਰਹੇ ਨੇ ਜੀ।
ਦਾਜ ਦੀ ਮੰਗ ਕਰ ਰਹੇ ਤੁਹਾਡੇ ਤੋਂ।
ਜਾਂ ਕੋਈ ਫਿਰ ਉਹਨਾਂ ਨੂੰ ਕੋਈ ਰਿਸ਼ਤਾ ਹੋਰ ਲੱਭ ਗਿਆ ਹੋਣਾ ਜੀ, ਇਸ ਕਰਕੇ ਉਹ ਇੱਧਰਲਾ ਰਿਸ਼ਤਾ ਬਸ ਤੋੜਨਾ ਚਾਹੁੰਦੇ ਨੇ ਜੀ।
ਸੋ ਬਾਈ, ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਇਹ ਜਿਹੜੀ ਕੁੜੀ ਹੈ, ਇਹ ਕੁੜੀ ਨੂੰ ਵਿਚਾਰੀ ਨੂੰ ਮੌਕੇ ਤੇ ਆ ਕੇ ਦਾਜ ਦੀ ਮੰਗ ਇਹੋ ਜਿਹੀ ਕੀਤੀ ਗਈ ਹੈ ਵੀ ਤੋਂ ਗੱਡੀ ਮੰਗੀ ਗਈ ਹੈ। ਸੋ ਗੱਡੀ ਦੇਣ ਦੇ ਕਾਬਲ ਨਹੀਂ ਸੀ ਤਾਂ ਇਹਨਾਂ ਨੂੰ ਆ ਕੇ ਉਹਨਾਂ ਨੇ ਕੁੜੀ ਨੂੰ ਮਤਲਬ ਮੌਕੇ ਤੇ ਮੁੰਡੇ ਨੇ ਜਵਾਬ ਦਿੱਤਾ ਹੈ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਗਰੀਬ ਘਰ ਦੇ ਵਿੱਚੋਂ ਹੈ। ਕਿਉਂਕਿ ਅਸੀਂ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਇਹੋ ਜਿਹੇ ਲੋਕ ਹੈ, ਇਹੋ ਜਿਹੇ ਫਰਾਡ ਹੈ, ਇਹੋ ਜਿਹੇ ਠੱਗ ਚੋਰ ਹੈ, ਉਹਨਾਂ ਤੇ ਨੱਥ ਪਾਉਣੀ ਚਾਹੀਦੀ ਹੈ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਰਹੇ ਹੈ। ਕੁੜੀਆਂ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈ। ਮੁੰਡੇ ਕੁੜੀਆਂ ਨੂੰ ਵਰਗਲਾ ਕੇ ਆਪਣੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਉਹਨਾਂ ਨੂੰ ਆਪਦੀਆਂ ਗੱਲਾਂ ਦੇ ਵਿੱਚ ਪਹਿਲਾਂ ਖਿੱਚਦੇ ਹੈ, ਫਿਰ ਉਹਨਾਂ ਨੂੰ ਕਿਸ ਤਰੀਕੇ ਨਾਲ ਕਹਿ ਸਕਦੇ ਆ ਵੀ ਇਮੋਸ਼ਨਲ ਬਲੈਕਮੇਲ ਕਰਦੇ ਆ। ਇਹ ਕੁੜੀ ਨੂੰ ਵੀ ਇਮੋਸ਼ਨਲ ਬਲੈਕਮੇਲ ਕੀਤਾ ਗਿਆ, ਕਿਉਂਕਿ ਇੱਕ ਪਰਿਵਾਰ ਗਰੀਬ ਪਰਿਵਾਰ ਦੇ ਵਿੱਚੋਂ ਹੋਣ ਦੇ ਨਾਤੇ ਇਹੀ ਹੈ ਨਾ ਬਈ ਤੁਸੀਂ ਮਤਲਬ ਪਰਿਵਾਰ ਗਰੀਬ ਹੀ ਸੀ ਨਾ ਆਪਣਾ?
ਹਾਂਜੀ।
ਹਾਂ। ਸੋ ਬਾਈ
ਸਾਡੀ ਤਾਂ ਇੰਨੀ ਜ਼ਿਆਦਾ ਬੇਇੱਜ਼ਤੀ ਹੋ ਗਈ ਜੀ, ਮੈਂ ਤਾਂ ਮੂੰਹ ਦਿਖਾਉਣ ਜੋਗਰੀ ਨਹੀਂ ਰਹੀ ਜੀ। ਅਗਲਾ ਇਹ ਕਹਿੰਦਾ ਜੀ ਦੇਖ ਕੇ ਪਤਾ ਨਹੀਂ ਕੋਈ ਕੁੜੀ 'ਚ ਗਲਤੀ ਸੀ ਵੀ ਤਾਂ ਕਰਕੇ ਛੱਡਿਆ।
ਬਿਲਕੁਲ ਜੀ, ਬਿਲਕੁਲ। ਸੋ ਬਾਈ, ਪੰਜਾਬ ਪੁਲਿਸ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਇਨਸਾਫ ਦੀ ਮੰਗ, ਇਨਸਾਫ ਦਿੱਤਾ ਜਾਵੇ। ਬਾਈ, ਇੱਕ ਵਾਰੀ ਦੁਬਾਰਾ ਤੁਸੀਂ ਫੇਰ ਬੋਲ ਦਿਓ ਵੀ ਪਰਿਵਾਰ ਦੇ ਵਿੱਚ ਤੁਹਾਨੂੰ ਕੌਣ ਕੌਣ ਤੁਹਾਡੇ ਤੋਂ ਦਾਜ ਦੀ ਮੰਗ ਕਰ ਰਿਹਾ ਹੈ ਤੇ ਕੌਣ ਹੈ ਉਹ ਜਿਹਨੇ ਤੁਹਾਡੇ ਨਾਲ ਇਹੋ ਜਿਹੀ ਮਤਲਬ।
ਉਹਨਾਂ ਦੇ ਮਾਂ-ਬਾਪ ਨੇ ਜੀ, ਤੇ ਬਾਕੀ ਜਿਹੜੀਆਂ ਉਹਦੀਆਂ ਦੋ ਭੈਣਾਂ ਨੇ ਜੀ, ਉਹ ਵਿਆਹੀਆਂ ਹੋਈਆਂ ਨੇ।
ਹੂੰ ਹੂੰ
ਮਤਲਬ ਕਿ ਉਹ ਬਹੁਤ ਜ਼ਿਆਦਾ ਤੇਜ਼ ਨੇ ਜੀ, ਸਾਨੂੰ ਕਿਸੇ ਨੇ ਦੱਸਿਆ ਗਾ ਵੀ ਉਹ ਵੀ ਮੰਗ ਕਰਦੀਆਂ ਨੇ ਜੀ।
ਹੂੰ
ਸਾਨੂੰ ਅੱਗੇ ਦੇ ਅੱਗੇ ਕਿਸੇ ਨੇ ਦੱਸਿਆ ਹੈਗਾ ਜੀ ਇਸ ਬਾਰੇ।
ਠੀਕ ਹੈ। ਇਹ ਕੁੜੀ ਕਹਿੰਦੀ ਬਾਈ ਜੇ ਕੱਲ੍ਹ ਨੂੰ ਮੈਂ ਕੁਛ ਕਰਦੀ ਹਾਂ, ਗਲਤ ਕਦਮ ਚੁੱਕਦੀ ਹਾਂ, ਮੈਂ ਮਰਦੀ ਹਾਂ ਜਾਂ ਕੁਛ ਖਾਂਦੀ ਹਾਂ ਜਾਂ ਮੈਂ ਕਿਸੇ ਦੇ ਵੀ, ਤਾਂ ਉਹਦੀ ਜ਼ਿੰਮੇਦਾਰ ਮੇਰੀ ਸੱਸ, ਮੇਰਾ ਸਹੁਰਾ, ਮੁੰਡਾ ਜਿਹੜਾ ਫੌਜ ਦੇ ਵਿੱਚ ਹੈ, ਉਹਦੀਆਂ ਭੈਣਾਂ ਤੇ ਉਹਦਾ ਪੂਰਾ ਪਰਿਵਾਰ ਹੈ। ਤੇ ਸੋ ਬਾਈ, ਅਸੀਂ ਤਾਂ ਵੀਡੀਓ ਇਹੀ ਕਹਿੰਦੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਸੇ ਦਾ ਫਾਇਦਾ ਹੋ ਜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਇਹ ਬਹੁਤ ਮਾੜੇ ਹਾਲਾਤ ਹੋ ਚੁੱਕੇ ਆ ਪੰਜਾਬ ਦੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।